ਤੋਂ ਮੇਰੀ ਵੱਡੀ ਸਿਸਟਰ ਦੇ ਫੋਨ ਤੋਂ ਛੋਟੀ ਸਿਸਟਰ ਨੂੰ ਫੋਨ ਆਉਂਦਾ, ਮੈਸੇਜ ਆਉਂਦਾ ਜੀ, ਕਹਿੰਦੇ ਵੀ ਯੂਪੀ ਦਾ ਮੁੰਡਾ ਹੈਗਾ, ਉਹ ਦਿੱਲੀ ਰਹਿੰਦਾ, ਵੀ ਮੈਂ ਉਹਦੇ ਨਾਲ ਮੈਰਿਜ ਕਰਾਉਣ ਜਾਂਦੀ ਹਾਂ। ਇਹ ਪਹਿਲੇ ਦਿਨ ਤਾਂ ਸਾਨੂੰ ਇਹੀ ਕਹਿ ਕੇ ਤੋਰ ਦਿੰਦੇ ਨੇ ਵੀ ਸਾਡਾ ਤਾਂ ਇਹ ਮੈਟਰ ਹੀ ਨਹੀਂ ਹੈਗਾ, ਇਹ ਮਤਲਬ ਵੀ ਕੁੜੀ ਦੀ ਮਰਜ਼ੀ ਆਪਦੀ ਵਿਆਹ ਕਰਾਓ। ਅਸੀਂ ਆਖਿਆ ਸਰ ਵੀ ਅਸੀਂ ਵਿਆਹ ਤੋਂ ਨਹੀਂ ਰੋਕ ਰਹੇ, ਵੀ ਵਿਆਹ ਨਾ ਕਰਾਓ ਕਿਤੇ, ਵੀ ਅਸੀਂ ਐ ਅਸੀਂ ਇਹ ਚੀਜ਼ ਪੁੱਛਣਾ ਚਾਹੁੰਦੇ ਵੀ ਉਹ ਹੈ ਜਾਂ ਨਹੀਂ, ਵੀ ਇਹ ਮੈਸੇਜ ਉਹਦਾ ਤਾਂ ਹੈ ਹੀ ਨਹੀਂ ਇਹ, ਵੀ ਕੀ ਪਤਾ ਮਾਰ ਕੇ ਕਿਸੇ ਮੁੰਡੇ ਨੇ ਕਰਿਆ ਹੋਵੇ।
ਸੱਤ ਅੱਠ ਮਹੀਨੇ ਪਹਿਲਾਂ ਕੁੜੀ ਘਰੋਂ ਗਈ ਹੈਗੀ, ਕੁੜੀ ਜੌਬ ਕਰਦੀ ਸੀ ਵੀਰੇ ਹਸਪੀਟਲ ਦੇ ਵਿੱਚ। ਹਾਂ, ਉਹ ਮੁੰਡੇ ਦੇ ਰੈਗੂਲਰ ਟੱਚ ਸੀਗੀ। ਮੁੰਡੇ ਨੇ ਮੈਸੇਜ ਕੀਤਾ, ਮੁੰਡਾ ਹੀ ਜਾਣਦਾ ਕੁੜੀ ਕਿੱਥੇ ਆ, ਕੋਈ ਉਹਨੇ ਮੈਰਿਜ ਨਹੀਂ ਕਰਾਈ ਵੀ ਮੁੰਡੇ ਨੇ ਜਾਂ ਕੁੜੀ ਨੂੰ ਮਾਰਤਾ ਜਾਂ ਕੀ ਕਰਤਾ, ਉਹ ਮੁੰਡਾ ਕਰ ਸਕਦਾ ਕੁਛ। ਕੋਈ ਕੁੜੀ ਦੀ ਫਰੈਂਡ ਨੇ ਦੱਸਿਆ ਵੀ ਬਾਈ ਮੁੰਡਾ ਉਹਨੂੰ ਕੁੱਟਦਾ ਮਾਰਦਾ ਵੀ ਸੀਗਾ, ਕਿਉਂਕਿ ਕੁੜੀ ਦੀ ਜਿਹੜੀ ਫਰੈਂਡ ਆ ਉਹ ਦੱਸਦੀ ਆ ਵੀ ਕੁੜੀ ਦੀ ਕੋਈ ਹੋਰ ਕਿਤੇ ਐਸੀ ਵੈਸੀ ਗੱਲ ਨਹੀਂ ਸੀ, ਕੋਈ ਉਹਨੇ ਵਿਆਹ ਨਹੀਂ ਕਰਾਇਆ, ਇਹ ਜਾਣ ਕੇ ਬੁੱਧੂ ਬਣਾ ਰਿਹਾ ਸਾਰਿਆਂ ਨੂੰ, ਪਰਿਵਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ। ਵੀਰੇ ਉਹ ਪਰਿਵਾਰ ਫਤਿਹਗੜ੍ਹ ਪਿੰਡ ਦਾ ਪਰਿਵਾਰ ਹੈਗਾ, ਉਹ ਆਪ ਭੱਜੇ ਹੋਏ ਨੇ।
ਅੱਛਾ,
ਹਾਂ, ਉਹਦੇ ਭੈਣ ਭਾਈ, ਉਹਦਾ ਮਾਂ-ਬਾਪ ਸਭ ਭੱਜੇ ਹੋਏ ਨੇਗੇ। ਮਤਲਬ ਜੇ ਉਹ ਭੱਜ ਕਿਉਂ ਭੱਜਦੇ ਨੇ, ਜੇ ਉਹ ਸਹੀ ਨੇਗੇ ਵੀਰੇ?
ਉਹ ਲੜਕ ਬੰਦਾ ਕਿੱਥੇ ਹੁਣ ਜਿਹੜਾ ਉਹ ਉਹ ਪਤਾ ਨਹੀਂ ਕਿਸੇ ਨੂੰ ਕੁਛ।
ਬੰਦਾ ਲੁਕਿਆ ਹੋਇਆ ਜੀ, ਨਾ ਕੋਈ ਪਤਾ ਨਹੀਂ, ਨਾ ਘਰੇ ਜਾਂਦਾ ਉਹਦੇ। ਤੇ ਐਸਐਚਓ ਨੂੰ ਮਿਲ ਕੇ ਗਏ।
ਅੱਛਾ
ਹਾਂ, ਅਸੀਂ ਗਾਹਾਂ ਨੂੰ ਕੀ ਕੀ ਬੋਲੇ, ਪੈਸੇ ਵੀ ਦਿੱਤੇ ਨੇ ਇਹਨੂੰ। ਐਸਐਚਓ ਨੂੰ ਮਿਲ ਕੇ ਗਿਆ ਬੰਦਾ ਐਸਐਚਓ ਨੂੰ।
ਅੱਛਾ, ਐਸਐਚਓ ਨੂੰ ਬੰਦਾ ਮਿਲ ਕੇ ਗਿਆ ਉਹ? ਠੀਕ ਹੈ,
ਹਾਂ, ਮਿਲ ਕੇ ਗਿਆ ਐਸਐਚਓ ਨੂੰ।
ਬਈ ਇਹਨਾਂ ਨੇ ਬੁਲਾਇਆ ਸੀਗਾ, ਬੰਦਾ ਮਿਲ ਕੇ ਗਿਆ ਹੈਗਾ, ਤੇ ਉਦਣ ਹੀ ਬੰਦੇ ਨੂੰ ਅਰੈਸਟ ਕਿਉਂ ਨਹੀਂ ਪਾਈ ਐਸਐਚਓ ਨੇ? ਨਾ ਮਿਲ ਕੇ ਗਿਆ ਹੈਗਾ, ਸਾਨੂੰ ਕੀ ਪਤਾ ਬਈ ਮਿਲ ਕੇ ਕੀ ਗੱਲ ਕਰ।
ਮਤਲਬ ਉਹਨੂੰ ਐਂ ਤੋਰਤਾ।
ਐਂ ਤੋਰਤਾ ਬਈ, ਇਹਨਾਂ ਨੇ ਕੋਈ ਪਹਿਲਾਂ ਪੁੱਛ ਪੜਤਾਲ ਨਹੀਂ ਕੀਤੀ। ਇਹ ਯਾਰ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੀ ਕੁੜੀ ਬਈ ਸਾਨੂੰ ਲੱਭ ਨਹੀਂ ਰਹੀ, ਬੰਦੇ ਨੂੰ ਐਸਐਚਓ ਮਿਲ ਕੇ ਉਰੋਂ ਤੋਰ ਦਿੰਦਾ। ਹੁਣ ਸਾਨੂੰ ਇਹ ਸ਼ੱਕ ਹੈਗਾ ਵੀ ਕਿਸੇ ਵੱਡੇ ਲੀਡਰ ਤੋਂ ਇਹਨਾਂ ਨੇ ਫੋਨ ਕਰਵਾਇਆ ਹੋਇਆ, ਐਸਐਚਓ ਸਾਡੀ ਗੱਲ ਨਹੀਂ ਸੁਣ ਰਿਹਾ।
ਅੱਛਾ, ਜਿਹੜੀ ਲੜਕੀ ਦੀ ਆਖਰੀ ਲੋਕੇਸ਼ਨ ਕਿੱਥੇ ਆਉਂਦੀ ਹੈ ਬਾਈ ਉਹ?
ਆਖਰੀ ਲੋਕੇਸ਼ਨ ਬਾਈ ਭੇੜਪੁਰੇ ਦੀ ਦੱਸਦੇ ਨੇ ਕਿ ਇੱਥੇ ਕੋਈ ਪਰ ਨਹਿਰ ਨੂਰ ਦੇ ਕੋਲ ਆਉਂਦੀ ਹੈਗੀ।
ਅੱਛਾ, ਨਹਿਰ ਕੋਲ ਆਉਂਦੀ ਹੈ।
ਹਾਂ, ਤੇ ਵੀ ਲੋਕੇਸ਼ਨ ਦਾ ਇਹ ਸ਼ੱਕ ਪੈਂਦਾ ਵੀ ਮੁੰਡਾ ਵੀ ਉਦੋਂ ਨਾਲ ਹੀ ਸੀ ਕੁੜੀ ਦੇ।
ਜਦੋਂ ਅਸੀਂ ਇਸ ਪਟਿਆਲੇ ਜਾਂਦੇ ਹਾਂ, ਫਿਰ ਪਟਿਆਲੇ ਕਹਿੰਦੇ ਨੇ ਵੀ ਸਾਡਾ ਮੈਟਰ ਨਹੀਂ, ਇਹ ਮੋਹਾਲੀ ਜਾਓ। ਮੋਹਾਲੀ ਜਾਂਦੇ ਹਾਂ, ਇੱਥੇ ਆ ਕੇ ਕਹਿੰਦੇ ਨੇ ਲੋਕੇਸ਼ਨਾਂ ਕਿੱਥੇ ਬੰਦ ਹੁੰਦੀਆਂ। ਕੱਲ੍ਹ ਨੂੰ ਇਹ ਕਹਿਣਗੇ ਵੀ ਫੋਨ ਤਾਂ ਨਹਿਰ 'ਚ ਡਿੱਗਿਆ ਪਿਆ, ਨਹਿਰ 'ਚ ਆ ਕੇ ਪਤਾ ਕਰੋ ਕਿੱਥੋਂ ਦੀ ਨਹਿਰ ਪੈਂਦੀ ਆ ਉਹ।
ਕੁੜੀਆਂ ਦਿਨ ਦਿਹਾੜੇ ਯਾਰ ਕੁੜੀਆਂ ਨੂੰ ਗਾਇਬ ਕੀਤਾ ਜਾਂਦਾ, ਕੋਈ ਸਾਡਾ ਕੋਈ ਸੁਣਵਾਈ ਦੀ ਨਹੀਂ ਕਰ ਰਿਹਾ। ਇਹ ਸਰਕਾਰ ਹੈ ਕੋਈ ਇਹ ਵੀ ਜਿੱਦੇ ਕੁੜੀ ਨੇ ਆਉਣਾ ਸੀਗਾ ਇੱਧਰ ਨੂੰ, ਮੁੰਡੇ ਨੂੰ ਮਿਲਦੀ ਆ, ਮੁੰਡੇ ਤੇ ਕੁੜੀ ਦੀ ਲੋਕੇਸ਼ਨ ਜਿਹੜੀ ਨਹਿਰ ਕੋਲੇ ਆਉਂਦੀ ਆ। ਸਾਨੂੰ ਬਸ ਇਹੀ ਸ਼ੱਕ ਆ ਵੀ ਮੁੰਡੇ ਨੇ ਕੁੜੀ ਨੂੰ ਮਾਰਤਾ ਹੋਊਗਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਥਾਣਾ ਸਦਰ ਬੁਢਲਾਡਾ ਦੇ ਬਾਹਰ ਇੱਕ ਧਰਨਾ ਲੱਗਿਆ ਹੋਇਆ। ਉਹਦਾ ਕਾਰਨ ਹੈ ਕਿ ਇੱਕ ਪਰਿਵਾਰ ਹੈ ਜੋ ਕਿ ਬੀਰੋ ਕੇ ਕਲਾ ਪਿੰਡ ਆ ਉਹਨਾਂ ਦਾ, ਥਾਣਾ ਉਹਨਾਂ ਨੂੰ ਇਹੀ ਲੱਗਦਾ, ਇੱਥੇ ਆਉਂਦੇ ਨੇ ਸੁਣਵਾਈ ਨਹੀਂ ਹੁੰਦੀ। ਮਾਮਲਾ ਇਹ ਹੈ ਕਿ ਉਸ ਪਰਿਵਾਰ ਦੀ ਲੜਕੀ ਹੈ ਜਿਹੜੀ ਉਹ ਲਗਭਗ ਸਵਾ ਮਹੀਨੇ ਤੋਂ ਗਾਇਬ ਹੈ, ਉਹਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਕਿਡਨੈਪ ਕਰ ਦਿੱਤਾ ਗਿਆ ਕੀਤਾ ਗਿਆ ਜਾਂ ਕਤਲ ਕਰ ਦਿੱਤਾ, ਇਹ ਹਾਲੇ ਕਿਸੇ ਨੂੰ ਨਹੀਂ ਪਤਾ। ਪੂਰਾ ਮਾਮਲਾ ਜਾਣਦੇ ਆ, ਪਰਿਵਾਰ ਸਾਡੇ ਨਾਲ ਮੌਜੂਦ ਆ, ਪਿੰਡ ਵਾਸੀ ਨੇ ਤੇ ਹੋਰ ਜਿਹੜੇ ਆਸੇ-ਪਾਸੇ ਦੇ ਲੋਕ ਆ ਉਹ ਇੱਥੇ ਧਰਨਾ ਲੱਗਿਆ ਹੋਇਆ। ਬਾਈ ਜੀ, ਸਭ ਤੋਂ ਪਹਿਲਾਂ ਪੂਰੀ ਘਟਨਾ ਕੀ ਹੈ, ਕੀ ਵਾਪਰਿਆ ਜੀ ਤੁਹਾਡੇ ਨਾਲ?
ਮੈਂ ਤੁਹਾਨੂੰ ਦੱਸਦਾ ਜੀ ਵੀ ਅੱਜ ਤੋਂ ਮਈ ਦੇ ਗਿਆਰਾਂ ਤਰੀਕ ਨੂੰ ਸਾਨੂੰ ਮੈਸੇਜ ਆਉਂਦਾ ਹੈਗਾ ਮੇਰੀ ਛੋਟੀ ਸਿਸਟਰ ਦੇ ਫੋਨ 'ਤੇ ਕਿ ਮੈਂ ਇੱਕ ਯੂਪੀ ਦਾ ਮੁੰਡਾ ਹੈਗਾ, ਦਿੱਲੀ ਰਹਿੰਦਾ, ਮੈਂ ਉਹਦੇ ਨਾਲ ਮੈਰਿਜ ਕਰਾਉਣ ਜਾਂਦੀ ਹਾਂ। ਤੇ ਜਦੋਂ ਸਾਨੂੰ ਪਤਾ ਲੱਗਦਾ, ਸਾਨੂੰ ਉਹ ਦੱਸਦੀ ਮੈਂ ਰੈਗੂਲਰ ਉਹ ਕੁੜੀ ਨਾਲ ਗੱਲ ਕਰਦੇ ਰਹੇ ਸੀ, ਮੇਰੀ ਭੈਣ ਨਾਲ।
ਕਿਹਦੀ ਆਪਾਂ ਗੱਲ ਕਰ ਰਹੇ ਹਾਂ? ਤੁਹਾਡੀ ਭੈਣ ਦੀ ਗੱਲਬਾਤ ਇਹ ਕੀ ਮਤਲਬ ਪੂਰਾ ਮਾਮਲਾ ਸ਼ੁਰੂ ਤੋਂ ਸਮਝਾਓ ਬਈ।
ਹਾਂ, ਮੇਰੀ ਹਾਂਜੀ ਹਾਂਜੀ, ਮੇਰੀ ਵੱਡੀ ਸਿਸਟਰ ਦਾ ਮੈਟਰ ਹੈ ਇਹ, ਉਹ ਜਿਹੜੀ ਗੁੰਮਸ਼ੁਦਾ ਦੀ ਗੱਲ ਕਹਿ ਰਹੇ ਆਪਾਂ ਵੀ ਉਹ ਲੱਭ ਨਹੀਂ ਰਹੀ। ਤੇ ਉਹਨਾਂ ਦੇ ਫੋਨ ਤੋਂ, ਮੇਰੀ ਵੱਡੀ ਸਿਸਟਰ ਦੇ ਫੋਨ ਤੋਂ ਛੋਟੀ ਸਿਸਟਰ ਨੂੰ ਫੋਨ ਆਉਂਦਾ, ਮੈਸੇਜ ਆਉਂਦਾ ਜੀ, ਕਹਿੰਦੇ ਵੀ ਯੂਪੀ ਦਾ ਮੁੰਡਾ ਹੈਗਾ, ਉਹ ਦਿੱਲੀ ਰਹਿੰਦਾ, ਵੀ ਮੈਂ ਉਹਦੇ ਨਾਲ ਮੈਰਿਜ ਕਰਾਉਣ ਜਾਂਦੀ ਹਾਂ। ਤੇ ਜਦੋਂ ਛੋਟੀ ਸਿਸਟਰ ਮੈਨੂੰ ਦੱਸਦੇ ਵੀ ਐਂ ਕਰਕੇ ਆਹ ਮੈਸੇਜ ਆਇਆ ਹੈਗਾ, ਤੇ ਕਹਿੰਦੀ ਵੀ ਇਹ ਟਾਈਪਿੰਗ ਉਹਦੀ ਹੈ ਨਹੀਂ। ਤੇ ਮੈਂ ਵੀ ਗੱਲ ਕਰਦਾ ਰਹਿੰਦਾ ਸੀ, ਉਹ ਵੀ ਉਹ ਉਹ ਪੈਰਾਗ੍ਰਾਫ 'ਚ ਨਹੀਂ ਲਿਖਦੀ ਸੀ, ਟੁੱਟੇ ਟੁੱਟੇ ਅੱਖਰਾਂ 'ਚ। ਅਸੀਂ ਇਹਨਾਂ ਲਈ ਆਏ ਵੀ ਸਾਨੂੰ ਵੀ ਵੀ ਇਹ ਗੱਲ ਕਲੀਅਰ ਕਰੋ ਵੀ ਸਾਨੂੰ ਇਹ ਕਿੱਥੇ ਵੀ ਯੂਪੀ ਦਾ ਮੁੰਡਾ। ਇਹ ਪਹਿਲੇ ਦਿਨ ਤਾਂ ਸਾਨੂੰ ਇਹੀ ਕਹਿ ਕੇ ਤੋਰ ਦਿੰਦੇ ਨੇ ਵੀ ਸਾਡਾ ਤਾਂ ਇਹ ਮੈਟਰ ਹੀ ਨਹੀਂ ਹੈਗਾ ਇਹ, ਮਤਲਬ ਵੀ ਕੁੜੀ ਦੀ ਮਰਜ਼ੀ ਆਪਦੀ ਵਿਆਹ ਕਰਾਓ। ਅਸੀਂ ਆਖਿਆ ਸਰ ਵੀ ਅਸੀਂ ਵਿਆਹ ਤੋਂ ਨਹੀਂ ਰੋਕ ਰਹੇ, ਵੀ ਵਿਆਹ ਨਾ ਕਰਾਓ ਕਿਤੇ, ਵੀ ਅਸੀਂ ਐ ਮੈਟਰ ਅਸੀਂ ਇਹ ਚੀਜ਼ ਪੁੱਛਣਾ ਚਾਹੁੰਦੇ ਵੀ ਉਹ ਹੈ ਜਾਂ ਨਹੀਂ, ਵੀ ਇਹ ਮੈਸੇਜ ਉਹਦਾ ਤਾਂ ਹੈ ਹੀ ਨਹੀਂ ਇਹ, ਵੀ ਕੀ ਪਤਾ ਮਾਰ ਕੇ ਕਿਸੇ ਮੁੰਡੇ ਨੇ ਕਰਿਆ ਹੋਵੇ। ਤੇ ਇਹ ਕਹਿੰਦੇ ਨੇ ਫਿਰ ਵੀ ਤੁਸੀਂ ਇਹ ਮੋਹਾਲੀ ਜਾਓ। ਅਸੀਂ ਮੋਹਾਲੀ ਜਾਂਦੇ ਹਾਂ, ਮੋਹਾਲੀ ਜਾ ਕੇ ਉਹ ਕਹਿੰਦੇ ਨੇ ਵੀ ਅਸੀਂ ਮੁੰਡੇ ਨੂੰ ਬੁਲਾ ਲੈਂਦੇ ਹਾਂ। ਉਹਨੂੰ ਪੁੱਛਦੇ ਨੇ ਫੋਨ ਲਾ ਕੇ ਵੀ ਕਦੋਂ ਆਏਗਾ ਤੂੰ, ਜਿਹੜੇ ਬੰਦੇ ਦਾ ਅਸੀਂ ਸ਼ੱਕ ਕਰ ਰਹੇ ਸੀਗੇ ਵੀ ਇਹ ਮੈਸੇਜ ਉਹਨੇ ਕਰਿਆ ਹੋਊਗਾ, ਕਿਉਂਕਿ ਉਹਦੇ ਰੈਗੂਲਰ ਟੱਚ ਸਾਨੂੰ ਪਤਾ ਸੀ ਇਹ ਚੀਜ਼। ਤੇ ਮੋਹਾਲੀ ਵਾਲੇ ਕਹਿੰਦੇ ਨੇ ਵੀ ਕਦੋਂ ਆਏਗਾ, ਉਹ ਕਹਿੰਦਾ ਮੈਂ ਕੱਲ੍ਹ ਨੂੰ ਆਊਂਗਾ। ਤੇ ਇੱਥੇ ਅਸੀਂ ਬੰਦੇ ਨੂੰ ਪਾ ਕੇ ਆਪਦੇ ਜਾਣ ਪਛਾਣ ਦੇ ਨੂੰ ਵੀ ਭਾਈ ਸਾਡਾ ਇੱਥੇ ਮੈਟਰ ਸੋਲਵ ਕਰਾਓ। ਇੱਥੇ ਆ ਕੇ ਸਾਰੀਆਂ ਡਿਟੇਲਾਂ ਨਿਕਲਦੀਆਂ ਨੇ, ਵੀ ਕੁੜੀ ਦੇ ਡਿਟੇਲ ਨਿਕਲਦੀ ਵੀ ਕਿਹਦੇ ਨਾਲ ਗੱਲ ਹੋਈ ਆ ਤੇ ਮੁੰਡੇ ਦੀ, ਇੱਥੇ ਇਹਨਾਂ ਨੂੰ ਕਲੀਅਰ ਹੋ ਜਾਂਦਾ। ਫਿਰ ਇਹ ਕਹਿੰਦੇ ਨੇ ਵੀ ਵੀ ਇੱਕ ਲਾਸਟ ਲੋਕੇਸ਼ਨ ਕੁੜੀ ਦੀ ਭੇੜਪੁਰ ਜਾ ਕੇ ਬੰਦ ਹੋ ਜਾਂਦੀ ਹੈ, ਤੇ ਵੀ ਅਸੀਂ ਐਂ ਕਰੋ ਵੀ ਹੁਣ ਚਲੋ ਇਹ ਤਾਂ ਭੇੜਪੁਰ ਦਾ ਲੋਕੇਸ਼ਨ ਪਤਾ ਲੱਗ ਗਈ ਕੁੜੀ ਦੀ, ਹੁਣ ਅਸੀਂ ਮੁੰਡੇ ਦੀ ਪਤਾ ਕਰਦੇ ਵੀ ਮੁੰਡਾ ਉਹਦੇ ਕਿੱਥੇ ਸੀ। ਜਦੋਂ ਮੁੰਡਾ ਪਤਾ ਕਰਦੇ ਆ, ਮੁੰਡਾ ਉੱਦਣ ਪਟਿਆਲੇ ਗਿਆ ਹੋਇਆ ਸੀਗਾ ਤੇ ਕੁੜੀ ਵੀ ਪਟਿਆਲੇ ਸੀ ਉਹਦੇ। ਤੇ ਫਿਰ ਇਹ ਕਹਿੰਦੇ ਨੇ ਵੀ ਹੁਣ ਇਹ ਮੈਟਰ ਪਟਿਆਲੇ ਦਾ, ਵੀ ਪਟਿਆਲੇ ਪੁਲਿਸ ਨੂੰ ਦੱਸੋ ਜਾ ਕੇ। ਅਸੀਂ ਪਟਿਆਲੇ ਪੁਲਿਸ ਲਵੇ ਜਾਂਦੇ ਹਾਂ, ਉੱਥੋਂ ਉਹਨੂੰ ਪੁੱਛਦੇ ਨੇ ਵੀ ਤੂੰ ਕਿੱਥੇ ਸੀ ਉੱਥੇ? ਉਹ ਕਹਿੰਦਾ ਵੀ ਮੈਂ ਹਾਂ ਵੀ ਮੈਂ ਉੱਧਰ ਉਹਦੇ ਨਾਲ ਸੀ, ਪਰ ਮੈਨੂੰ ਉਹ ਉੱਥੋਂ ਉਤਾਰਤਾ ਸੀ, ਮੈਨੂੰ ਹੁਣ ਨਹੀਂ ਪਤਾ ਕਿੱਥੇ ਆ ਉਹ। ਤੇ ਅਸੀਂ ਕਹਿੰਦੇ ਆ ਵੀ ਉੱਥੇ ਉਹਨੂੰ ਪੁਲਿਸ ਨੂੰ ਕਹਿੰਦੀ ਵੀ ਤੂੰ ਕਦੋਂ ਦੱਸੇਗਾ? ਕਹਿੰਦਾ ਚਾਰ ਦਿਨ ਦੇ ਦਿਓ। ਚਾਰ ਦਿਨ ਦੇ ਕੇ ਤੇ ਇੱਥੇ ਜਦੋਂ ਬੁਢਲਾਡੇ ਫਿਰ ਬੁਢਲਾਡੇ ਬੁਲਾਉਂਦੇ ਨੇ, ਬੁਢਲਾਡੇ ਕਹਿੰਦੇ ਨੇ, ਬੁਢਲਾਡਾ ਸਦਰ ਥਾਣੇ 'ਚ ਬੁਲਾਉਂਦੇ ਨੇ। ਬੁਢਲਾਡੇ ਐਸ ਐਚ ਓ ਕਹਿੰਦੇ ਨੇ ਵੀ ਕਦੋਂ ਬੁਲਾਉਂਗੇ ਤੂੰ, ਵੀ ਕਦੋਂ ਸਾਨੂੰ ਕਦੋਂ ਤੱਕ ਦੱਸੇਗਾ? ਇਹ ਕਹਿੰਦਾ, ਉਹ ਕਹਿੰਦਾ ਮੈਨੂੰ ਅੱਠ ਦਿਨ, ਇਹ ਅੱਠ ਦਿਨ ਦੇ ਕਹਿੰਦੇ ਨੇ, ਦਸ ਚੌਦਾਂ ਦਿਨ ਤਾਂ ਇਹੀ ਹੋ ਗਏ ਲਗਭਗ ਨਾ ਜੀ। ਤੇ ਹੁਣ ਆ ਕੇ ਕਹਿੰਦੇ ਨੇ ਵੀ ਜਦੋਂ ਅਸੀਂ ਇਸ ਪਟਿਆਲੇ ਜਾਂਦੇ ਹਾਂ, ਫਿਰ ਪਟਿਆਲੇ ਕਹਿੰਦੇ ਨੇ ਵੀ ਸਾਡਾ ਮੈਟਰ ਨਹੀਂ, ਇਹ ਮੋਹਾਲੀ ਜਾਓ। ਮੋਹਾਲੀ ਜਾਂਦੇ ਹਾਂ, ਇੱਥੇ ਆ ਕੇ ਕਹਿੰਦੇ ਨੇ ਲੋਕੇਸ਼ਨਾਂ ਕਿੱਥੇ ਬੰਦ ਹੁੰਦੀਆਂ। ਕੱਲ੍ਹ ਨੂੰ ਇਹ ਕਹਿਣਗੇ ਵੀ ਫੋਨ ਤਾਂ ਨਹਿਰ 'ਚ ਡਿੱਗਿਆ ਪਿਆ, ਨਹਿਰ 'ਚ ਆ ਕੇ ਪਤਾ ਕਰੋ ਕਿੱਥੋਂ ਦੀ ਨਹਿਰ ਪੈਂਦੀ ਆ ਉਹ। ਸਾਨੂੰ ਪਤਾ ਨਹੀਂ ਲੱਗ ਰਿਹਾ ਜੁਰੀਡਿਕਸ਼ਨ ਬਣਦਾ ਕਿੱਥੋਂ ਦਾ। ਇੱਥੇ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਡੀ ਹੈਲਪ ਕਰ ਰਹੇ, ਹੈਲਪ ਕਰ ਰਹੇ, ਜਦੋਂ ਤੁਹਾਨੂੰ ਸਾਰਾ ਕਲੀਅਰ ਹੋ ਗਿਆ ਫਿਰ ਤੁਸੀਂ ਮੁੰਡੇ ਨੂੰ ਕਾਹਤੋਂ ਨਹੀਂ ਪੇਸ਼ ਕਰ ਰਹੇ?
ਬਾਈ ਜੀ, ਪੂਰਾ ਮਾਮਲਾ ਸਮਝਾਓ, ਪੂਰਾ ਮਾਮਲਾ ਕੀ ਹੈ, ਕੀ ਗੱਲਬਾਤ ਆ, ਲੜਕੀ ਕਿਉਂ ਜਾਂਦੀ ਹੈ, ਕਦੋਂ ਜਾਂਦੀ ਹੈ, ਕੀ ਸਾਰਾ ਕੁਝ ਹੋਇਆ?
ਹਾਂਜੀ ਬਾਈ, ਇਹ ਪਿੰਡ ਵੀਰੋਂ ਕੇ ਕਲਾਂ ਦਾ ਮਸਲਾ ਹੈਗਾ ਤੇ ਉਹਦਾ ਕੁੜੀ ਦਾ ਪਰਿਵਾਰ ਖੜਾ ਗਾ ਸਾਰਾ।
ਜੀ। ਜੀ।
ਤੇ ਵੀਰੇ ਇਹ ਨਾ ਮਤਲਬ ਭਾਲ ਕਰਦੇ ਨੇ ਕਿ ਕੁੜੀ ਦੀ, ਜਦੋਂ ਇਹਨਾਂ ਨੂੰ ਸ਼ੱਕ ਹੋ ਜਾਂਦਾ ਗਾ, ਇਹਨਾਂ ਨੂੰ ਪਤਾ ਸੀਗਾ ਵੀ ਕੋਈ ਮੁੰਡੇ ਦੇ ਉਹ ਟੱਚ ਸੀਗੀ ਕੁੜੀ, ਤੇ ਉਹ ਤੇ ਸ਼ੱਕ ਜ਼ਿਆਦਾ ਤਾਂ ਜਾਂਦਾ ਗਾ।
ਨਹੀਂ, ਘਰੋਂ ਕਦੋਂ ਜਾਂਦੀ ਹੈ ਕੁੜੀ, ਘਰੋਂ ਕਦੋਂ ਜਾਂਦੀ ਹੈ ਲਾਸਟ?
ਇਹ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਦੀ ਗੱਲ ਹੈ।
ਸੱਤ ਅੱਠ ਮਹੀਨੇ ਪਹਿਲਾਂ ਕੁੜੀ ਘਰੋਂ ਗਈ ਹੈਗੀ।
ਜੀ।
ਕੁੜੀ ਜੌਬ ਕਰਦੀ ਸੀ ਵੀਰੇ ਹਸਪੀਟਲ ਦੇ ਵਿੱਚ। ਹਾਂ, ਉਹ ਮੁੰਡੇ ਦੇ ਰੈਗੂਲਰ ਟੱਚ ਸੀਗੀ, ਠੀਕ ਹੈ। ਤੇ ਉਸ ਤੋਂ ਬਾਅਦ ਵੀਰੇ ਇੱਕ ਮੰਥ ਹੋ ਗਿਆ ਹੁਣ, ਇੱਕ ਮੰਥ ਪਹਿਲਾਂ ਕੁੜੀ ਦਾ ਉਹ ਮੁੰਡਾ ਮੈਸੇਜ ਕਰਦਾ ਜਿਹੜਾ ਸਾਨੂੰ ਸ਼ੱਕ ਹੈਗਾ ਵੀ ਮੁੰਡੇ ਨੇ ਮੈਸੇਜ ਕੀਤਾ, ਮੁੰਡਾ ਹੀ ਜਾਣਦਾ ਕੁੜੀ ਕਿੱਥੇ ਆ, ਕੋਈ ਉਹਨੇ ਮੈਰਿਜ ਨਹੀਂ ਕਰਾਈ ਵੀ ਮੁੰਡੇ ਨੇ ਜਾਂ ਕੁੜੀ ਨੂੰ ਮਾਰਤਾ ਜਾਂ ਕੀ ਕਰਤਾ, ਉਹ ਮੁੰਡਾ ਕਰ ਸਕਦਾ ਕੁਛ। ਅਸੀਂ ਥਾਣਾ ਸਦਰ ਐਸਐਚਓ ਨੂੰ ਇਹੀ ਬੇਨਤੀ ਕੀਤੀ ਸੀਗੀ ਵੀ ਸਾਨੂੰ ਇਹਦਾ ਹੱਲ ਲੱਭ ਕੇ ਦਿਓ, ਪਰਿਵਾਰ ਨਾਲ ਉਸ ਬੰਦੇ ਨਾਲ ਗੱਲ ਕਰੋ, ਉਹਨੂੰ ਚੱਕ ਕੇ ਲਿਆਓ, ਉਹਦੇ ਪਰਿਵਾਰ ਨੂੰ ਚੱਕ ਕੇ ਲਿਆਓ, ਮੁੰਡਾ ਦੱਸੂਗਾ ਸਾਨੂੰ ਕੁੜੀ ਦਾ ਵੀ ਕਿੱਥੇ ਹੈ ਕੁੜੀ। ਵੀ ਅਸੀਂ ਤੁਹਾਨੂੰ ਤਾਂ ਪਤਾ ਨਹੀਂ ਹੁਣ ਕੁੜੀ ਕਿੱਥੇ ਆ, ਮੁੰਡੇ ਨਾਲ ਟੱਚ ਸੀ, ਮੁੰਡਾ ਤੇ ਕੁੜੀ ਉਹਦੇ ਇਕੱਠੇ ਹੋਏ ਨੇਗੇ ਪਟਿਆਲੇ ਹਨਾ, ਉਹ ਹੁਣ ਮੁੰਡਾ ਦੱਸ ਸਕਦਾ ਵੀਰੇ। ਇਹ ਹੁਣ ਐਸਐਚਓ ਸਾਹਿਬ ਕਹਿੰਦੇ ਨੇ ਮੇਰਾ ਤਾਂ ਇਹ ਮਸਲਾ ਹੀ ਨਹੀਂ, ਮੈਂ ਤਾਂ ਤੁਹਾਡੇ ਤੇ ਪੁੰਨ ਕਰਦਾ। ਵੀ ਇਹ ਪੁੰਨ ਪੁੰਨ ਵਾਸਤੇ ਖੋਲ੍ਹਿਆ ਹੋਇਆ ਥਾਣਾ ਇਹ ਸਾਡਾ। ਜਦੋਂ ਬੀਰੋ ਕੇ ਪਿੰਡ ਹੈ, ਸਾਡੇ ਪਿੰਡ 'ਚ ਕੋਈ ਘਟਨਾ ਹੁੰਦੀ ਹੈ, ਇਹਨੂੰ ਥਾਣਾ ਸਾਨੂੰ ਸਦਰ ਬੁਢਲਾਡਾ ਲੱਗਦਾ ਸੀ, ਇੱਥੇ ਹੀ ਆਵਾਂਗੇ, ਹੋਰ ਕਿੱਥੇ ਜਾਵਾਂਗੇ? ਇਹ ਦੱਸੋ ਸਾਨੂੰ ਤੁਸੀਂ।
ਜਦੋਂ ਅਸੀਂ ਬਾਈ ਨੇਮ ਲੈ ਕੇ ਵੀ ਗੱਲ ਕਰ ਰਹੇ ਨਾ ਜੀ,
ਉਲਟਿਆ ਸਾਨੂੰ ਹੁਣ ਐਸਐਚਓ ਪੁੱਠਾ ਬੋਲਦਾ ਹੈਗਾ, ਕਹਿੰਦਾ ਤੁਸੀਂ ਮੇਰੇ ਉਰੇ ਧਰਨਾ ਲਾ ਲਿਆ ਤੇ ਮੈਂ ਤਾਂ ਤੁਹਾਡੀ ਐਫ ਆਈ ਆਰ ਦਰਜ ਕਰ ਲਈ। ਅਸੀਂ ਕਹਿੰਦਾ ਵੀ ਜੇ ਤੁਹਾਡੇ ਕੋਲੇ ਸਾਰੀਆਂ ਲੋਕੇਸ਼ਨ ਆ ਗਈਆਂ, ਸਾਨੂੰ ਮੁੰਡਾ ਚੱਕ ਕੇ ਲਿਆਓ, ਅਸੀਂ ਤਾਂ ਧਰਨਾ ਇੱਕ ਮਿੰਟ ਚੱਕ ਲਾਂਗੇ।
ਅੱਛਾ, ਜਿਹੜੀ ਲੜਕੀ ਦੀ ਆਖਰੀ ਲੋਕੇਸ਼ਨ ਕਿੱਥੇ ਆਉਂਦੀ ਹੈ ਬਾਈ ਉਹ?
ਆਖਰੀ ਲੋਕੇਸ਼ਨ ਬਾਈ ਭੇੜਪੁਰੇ ਦੀ ਦੱਸਦੇ ਨੇ ਕਿ ਉੱਥੇ ਕੋਈ ਨਹਿਰ ਨੂਰ ਦੇ ਕੋਲ ਆਉਂਦੀ ਹੈਗੀ।
ਅੱਛਾ, ਨਹਿਰ ਕੋਲੇ ਆਉਂਦੀ ਹੈ।
ਹਾਂ, ਤੇ ਵੀ ਲੋਕੇਸ਼ਨ ਦਾ ਇਹ ਸ਼ੱਕ ਪੈਂਦਾ ਵੀ ਮੁੰਡਾ ਵੀ ਉਦੋਂ ਨਾਲ ਹੀ ਸੀ ਕੁੜੀ ਦੇ, ਹੈਂ, ਵੀ ਮਤਲਬ ਕੁੜੀ ਦਾ ਫੋਨ ਬੰਦ ਆ ਰਿਹਾ ਹੈਗਾ, ਮੁੰਡਾ ਵੀ ਹੁਣ ਬੰਦ ਆ ਰਿਹਾ। ਤੇ ਵੀਰੇ ਉਹ ਪਰਿਵਾਰ ਫਤਿਹਗੜ੍ਹ ਪਿੰਡ ਦਾ ਪਰਿਵਾਰ ਹੈਗਾ, ਉਹ ਆਪ ਭੱਜੇ ਹੋਏ ਨੇ।
ਅੱਛਾ,
ਹਾਂ, ਉਹਦੇ ਭੈਣ ਭਾਈ, ਉਹਦਾ ਮਾਂ-ਬਾਪ ਸਭ ਭੱਜੇ ਹੋਏ ਨੇਗੇ। ਮਤਲਬ ਜੇ ਉਹ ਭੱਜ ਕਿਉਂ ਭੱਜਦੇ ਨੇ, ਜੇ ਉਹ ਸਹੀ ਨੇਗੇ ਵੀਰੇ ਹਨਾ? ਸਾਨੂੰ ਸ਼ੱਕ ਇਹ ਪੈਂਦਾ ਵੀ ਉਹ ਪਰਿਵਾਰ ਜਾਣਦਾ ਸਾਡੀ ਕੁੜੀ ਕਿੱਥੇ ਆ, ਉਹ ਮੁੰਡਾ ਜਾਣਦਾ ਕੁੜੀ ਕਿੱਥੇ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਉਹਨੂੰ ਪਰਿਵਾਰ ਨੂੰ ਚੱਕ ਕੇ ਜਾਂ ਮੁੰਡੇ ਨੂੰ ਚੱਕ ਕੇ ਲਿਆਓ, ਸਾਨੂੰ ਉੱਥੋਂ ਪਤਾ ਲੱਗੂਗਾ, ਹੋਰ ਅਸੀਂ ਕੋਈ ਧਰਨਾ ਲਾਉਣ ਦੇ ਕੋਈ ਬਈ ਨਾ।
ਇਹ ਵੀ ਵੱਡਾ ਸ਼ੱਕ ਪੈਦਾ ਕਰਦੀ ਹੈ ਕਿ ਨਹਿਰ ਦੇ ਕੋਲੇ ਲੋਕੇਸ਼ਨ ਆਉਣ ਦਾ ਕੀ ਕਾਰਨ ਹੈ?
ਹਾਂ, ਨਹਿਰ ਦੇ ਕੋਲੇ ਲੋਕੇਸ਼ਨ ਆਉਣ ਦਾ ਸਾਨੂੰ ਇਹ ਵੀ ਸ਼ੱਕ ਪੈਦਾ ਹੁੰਦਾਗਾ ਕਿਉਂਕਿ ਕੁੜੀ ਦੀ ਫਰੈਂਡ ਨੇ ਦੱਸਿਆ ਵੀ ਬਾਈ ਮੁੰਡਾ ਉਹਨੂੰ ਕੁੱਟਦਾ ਮਾਰਦਾ ਵੀ ਸੀਗਾ, ਕਿਉਂਕਿ ਕੁੜੀ ਦੀ ਜਿਹੜੀ ਫਰੈਂਡ ਆ ਉਹ ਦੱਸਦੀ ਆ ਵੀ ਕੁੜੀ ਦੀ ਕੋਈ ਹੋਰ ਕਿਤੇ ਐਸੀ ਵੈਸੀ ਗੱਲ ਨਹੀਂ ਸੀ, ਕੋਈ ਉਹਨੇ ਵਿਆਹ ਨਹੀਂ ਕਰਾਇਆ, ਇਹ ਜਾਣ ਕੇ ਬੁੱਧੂ ਬਣਾ ਰਿਹਾ ਸਾਰਿਆਂ ਨੂੰ, ਪਰਿਵਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਇਹ ਇਹਦੇ ਨਾਲ ਹੀ ਗੱਲ ਸੀਗੀ, ਇਹੀ ਜਾਣਦਾ ਕਿੱਥੇ ਹੈਗਾ। ਕੁੜੀ ਦਾ ਸ਼ੱਕ ਸਾਨੂੰ ਤਾਂ ਪੈਂਦਾ ਬਾਈ ਇਹਨੇ ਕੁੜੀ ਮਾਰਤੀ ਹੋਵੇ, ਪਰਿਵਾਰ ਭੱਜਿਆ ਕਿਉਂ ਫਿਰਦਾ ਹੈਗਾ।
ਹੂੰ
ਫਤਿਹਗੜ੍ਹ ਵਾਲਾ ਅਸੀਂ ਪੰਚਾਇਤ ਨੂੰ ਵੀ ਮਿਲੇ ਜਾ ਕੇ, ਪੰਚਾਇਤ ਤੋਂ ਵੀ ਪਤਾ ਕੀਤਾ, ਉਹ ਪਰਿਵਾਰ ਬਾਈ ਲੁਕਦਾ ਫਿਰਦਾ ਹੈਗਾ, ਉਹ ਲੁਕਦਾ ਤਾਂ ਫਿਰਦਾ ਹੈਗਾ। ਹੁਣ ਸਾਨੂੰ ਇਹ ਸ਼ੱਕ ਹੈਗਾ ਵੀ ਕਿਸੇ ਵੱਡੇ ਲੀਡਰ ਤੋਂ ਇਹਨਾਂ ਨੇ ਫੋਨ ਕਰਵਾਇਆ ਹੋਇਆ, ਐਸਐਚਓ ਸਾਡੀ ਗੱਲ ਨਹੀਂ ਸੁਣ ਰਿਹਾ।
ਹੂੰ ਗੱਲ ਨਹੀਂ ਸੁਣਦਾ।
ਹਾਂ, ਗੱਲ ਨਹੀਂ ਸੁਣ ਰਿਹਾ ਸਾਡੀ,
ਅ ਲੜਕੀ ਨਾਲ ਬਈ ਆਖਰੀ ਗੱਲਬਾਤ ਕਿਦਨ ਹੁੰਦੀ ਹੈ ਤੁਹਾਡੀ?
ਸਾਡੀ ਨੇ ਅੱਠ ਮਈ ਨੂੰ ਹੁੰਦੀ ਹੈ ਜੀ।
ਕੀ ਗੱਲਬਾਤ ਹੁੰਦੀ ਹੈ ਉਸ ਦਿਨ?
ਉਦੋਂ ਤਾਂ ਸਾਨੂੰ ਐਂ ਕਰੇ ਸੀ ਮੈਂ ਬਾਰਾਂ ਤਰੀਕ ਨੂੰ ਘਰੇ ਆਉਣਾ ਜੀ।
ਅੱਛਾ।
ਹਾਂਜੀ ਹਾਂਜੀ, ਪੰਜ ਮਿੰਟ ਗੱਲ ਹੋਈ ਹੈ ਸਾਡੀ ਉਦੋਂ।
ਹੂੰ
ਹਾਂ ਵੀ ਮੈਂ ਡੇਢ ਲੱਖ ਦੀ ਚੈਨ ਕਰਾ ਕੇ ਲਈ ਆ, ਵੀ ਇੱਕ ਮੈਂ ਆਪਦੇ ਭਾਈ ਵਾਸਤੇ ਪੱਗ ਲੈ ਕੇ ਆਉਂਗੀ।
ਹੂੰ
ਹਾਂਜੀ, ਵੀ ਸਾਨੂੰ ਇਹ ਚੀਜ਼ ਦਾ ਵੀ ਉਹ ਆ ਵੀ ਚੈਨ ਬਾਰੇ ਵੀ ਉਹ ਇੰਨੀ ਮੰਨਦੇ ਉਹ ਸੀ ਵੀ ਉਹ ਸਾਰਿਆਂ ਨੂੰ ਦੱਸ ਦਿੰਦੀ ਸੀ, ਹੋ ਸਕਦਾ ਚੈਨ ਪਿੱਛੇ ਵੀ ਮੁੰਡੇ ਨੂੰ ਉਹ ਕਰਤਾ ਹੋਵੇ।
ਹੂੰ
ਹਾਂਜੀ ਹਾਂਜੀ
ਵੀ ਮੁੰਡਾ ਬੇਈਮਾਨ ਹੋ ਗਿਆ ਹੋਵੇ ਵੀਰੇ, ਇੱਥੇ ਤੱਕ ਵੀ ਸ਼ੱਕ ਜਾਂਦਾ ਸਾਨੂੰ ਵੀ ਉਹ ਮੁੰਡਾ ਬੇਈਮਾਨ ਹੋ ਗਿਆ ਹੋਵੇ, ਇਹੀ ਚੀਜ਼ਾਂ ਕਰਕੇ ਲਾ ਲਓ ਜਦੋਂ ਉਹਦੇ ਟੱਚ ਸੀਗੀ ਹਨਾ। ਸਾਨੂੰ ਤਾਂ ਸਿੱਧਾ ਸਿੱਧਾ ਸ਼ੱਕ ਇਹ ਆ ਵੀ ਉਸ ਮੁੰਡੇ ਤੋਂ ਪਤਾ ਕੀਤਾ ਜਾਵੇ, ਉਹਨੂੰ ਚੱਕ ਕੇ ਲਿਆਂਦਾ ਜਾਵੇ, ਫਿਰ ਸਾਡੀ ਕੁੜੀ ਦਾ ਪਤਾ ਲੱਗੂਗਾ।
ਹੂੰ ਮਤਲਬ ਲੜਕੀ ਨੇ ਤੁਹਾਨੂੰ ਇਹ ਕਿਹਾ ਕਿ ਮੈਂ ਘਰੇ ਆਉਣਾ ਬਾਰਾਂ ਤਰੀਕ ਨੂੰ, ਅੱਠ ਤਰੀਕ ਨੂੰ ਗੱਲ ਹੋਈ ਜਿਹੜੀ ਇਹ।
ਹਾਂਜੀ ਹਾਂਜੀ ਤੇ ਹਾਂਜੀ ਹਾਂ, ਅੱਠ ਤਰੀਕ ਨੂੰ ਗੱਲ ਹੋਈ ਆ, ਉਹਦੇ ਕਹਿਤਾ ਮੈਂ ਬਾਰਾਂ ਤਰੀਕ ਨੂੰ ਘਰੇ ਆਉਣਾ ਗਾ ਜੀ।
ਹੂੰ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਤੁਹਾਡੀ?
ਨਹੀਂ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਜੀ।
ਹੂੰ ਇਹ ਵੀ ਵੱਡੀ ਗੱਲ ਹੈ ਕਿਉਂਕਿ ਉਹਨੇ ਤਾਂ ਘਰੇ ਆਉਣਾ ਸੀਗਾ ਪਰ ਉਹ ਆਈ ਨਹੀਂ।
ਹਾਂਜੀ ਤੇ ਹਾਂਜੀ ਹਾਂਜੀ ਤੇ ਉਹ ਮੁੰਡਾ ਵੀ ਮੈਰਿਡ ਆ ਜੀ, ਮੁੰਡਾ ਉਹ।
ਅੱਛਾ, ਉਹ ਮੁੰਡਾ ਮੈਰਿਡ ਹੈ।
ਹਾਂ ਹਾਂ ਹਾਂਜੀ, ਮੁੰਡਾ ਮੈਰਿਡ ਆ ਜੀ।
ਹੂੰ ਉਹਦਾ ਪਰਿਵਾਰ ਸਾਰਾ ਫਰਾਰ ਹੈ ਹੁਣ।
ਹਾਂ, ਸਾਰਾ ਪਰਿਵਾਰ ਫਰਾਰ, ਤਿੰਨ ਭਾਈ ਨੇ, ਤਿੰਨੇ ਫਰਾਰ ਨੇ ਜੀ, ਤੇ ਉਹਨਾਂ ਦੇ ਘਰ ਵਾਲੇ ਵੀ ਨਹੀਂ ਹੈਗੇ ਜੀ।
ਹੂੰ ਠੀਕ ਹੈ।
ਹਾਂਜੀ।
ਇਹੀ ਹੈ ਵੀਰੇ, ਹੁਣ ਸਾਨੂੰ ਸ਼ੱਕ, ਅਸੀਂ ਉਹਦੇ ਤੇ ਪਤਾ ਕਰਦੇ ਫਿਰਦੇ ਆ।
ਲੜਕੀ ਦੀ ਉਮਰ ਕਿੰਨੀ ਬਾਈ?
ਉਮਰ ਬਾਈ ਹੋਊਗੀ ਪੱਚੀ ਛੱਬੀ ਸਾਲ ਦੀ ਕੁੜੀ ਦੀ ਉਮਰ ਹੈਗੀ ਹੈਗੀ। ਹਾਂ, ਮੈਚੋਰ ਆ ਕੁੜੀ, ਕੋਈ ਨਿਆਣੀ ਨਹੀਂ ਹੈਗੀ ਕੁੜੀ ਵੀ ਕੋਈ ਲੈ ਲੈ ਜੂਗਾ ਇੱਧਰ ਲੈ ਜੂਗਾ ਇੱਧਰ ਲੈ ਜੂ। ਕੁੜੀ ਸਿਆਣੀ ਆ, ਪਰਿਵਾਰ ਵਾਸਤੇ ਜੋਬ ਵੀ ਕਰਦੀ ਸੀ ਕੁੜੀ, ਆਪ ਜੋਬ ਕਰਦੀ ਸੀ ਵੀਰੇ। ਜਿਵੇਂ ਹੁਣ ਮੁੰਡਾ ਦੱਸ ਰਿਹਾ ਵੀ ਉਹਨੇ ਚੈਨ ਕਰਾ ਰੱਖੀ ਸੀ ਜਾਂ ਉਹ ਪੱਗ ਲੈ ਕੇ ਆਉਂਗੀ। ਕੁੜੀ ਨੇ ਬਾਰਾਂ ਤਰੀਕ ਨੂੰ ਆਉਣਾ ਸੀ, ਚਾਰ ਦਿਨਾਂ ਦਾ ਵਿੱਚ ਗੈਪ ਸੀਗਾ।
ਜੀ
ਹਾਂ, ਵੀ ਜਿੱਦੇ ਕੁੜੀ ਨੇ ਆਉਣਾ ਸੀਗਾ ਇੱਧਰ ਨੂੰ, ਮੁੰਡੇ ਨੂੰ ਮਿਲਦੀ ਆ, ਮੁੰਡੇ ਤੇ ਕੁੜੀ ਦੀ ਲੋਕੇਸ਼ਨ ਜਿਹੜੀ ਨਹਿਰ ਕੋਲੇ ਆਉਂਦੀ ਆ। ਸਾਨੂੰ ਬਸ ਇਹੀ ਸ਼ੱਕ ਆ ਵੀ ਮੁੰਡੇ ਨੇ ਕੁੜੀ ਨੂੰ ਮਾਰਤਾ ਹੋਊਗਾ, ਜਿਹੜਾ ਸਾਨੂੰ ਹਾਂ ਮਾ ਹਾਂ ਹੋ ਰਹੀਆਂ ਨੇਗੀਆਂ।
ਹੂੰ ਵੱਡਾ ਹੈ, ਕਿਉਂਕਿ ਅੱਜ ਕੱਲ੍ਹ ਘਟਨਾਵਾਂ ਹੋ ਵੀ ਬਹੁਤ ਰਹੀਆਂ ਨੇ ਮਾਰਨ ਵਾਲੀਆਂ।
ਕੁੜੀ ਦੇ ਦੱਸਣ ਮੁਤਾਬਕ, ਉਹਦੀ ਫਰੈਂਡ ਦੇ ਦੱਸਣ ਮੁਤਾਬਕ, ਜਦੋਂ ਵੀਰੇ ਕੁੱਟਮਾਰ ਕਰਦਾ ਸੀਗਾ, ਫਿਰ ਹੋ ਸਕਦਾ ਵੀ ਉਹਨੇ ਬਈ ਮਾਰ ਵੀ ਦਿੱਤੀ ਹੋਵੇ ਕੁੜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਸਾਡੀ ਗੱਲ ਸੁਣੋ, ਤੁਸੀਂ ਉਹ ਮੁੰਡੇ ਨੂੰ ਚੱਕੋ, ਸਾਨੂੰ ਕੁੜੀ ਸਾਡੀ ਦਾ ਪਤਾ ਲੱਗੇ, ਕੁਛ ਤਾਂ ਮਿਲੇ ਵੀਰੇ ਯਾਰ ਸਾਨੂੰ, ਕੋਈ ਦਾ ਕੁਛ ਤਾਂ ਮਿਲੇ, ਜਿਉਂਦੀ ਚਾਹੇ ਮਰ ਗਈ, ਕੁਛ ਤਾਂ ਸਾਨੂੰ ਪਤਾ ਲੱਗੇ ਨਾ। ਜੇ ਪ੍ਰਸ਼ਾਸਨ ਚੱਕ ਕੇ ਲਿਆਊਗਾ ਪਰਿਵਾਰ ਨੂੰ ਜਾਂ ਮੁੰਡੇ ਨੂੰ, ਫੇਰ ਹੀ ਪਤਾ ਲੱਗੂਗਾ ਸਾਨੂੰ, ਹੁਣ ਕੀ ਪਤਾ ਲੱਗੂਗਾ। ਅਸੀਂ
ਉਹ ਲੜਕੇ ਉਹ ਲੜਕੇ ਦੇ ਬਾਰੇ ਪਹਿਲਾਂ ਪਤਾ ਸੀ ਪਰਿਵਾਰ ਨੂੰ ਬਾਈ?
ਪਹਿਲਾਂ ਬਾਈ ਪਤਾ ਸੀਗਾ, ਚਲੋ ਹਨਾ ਬੱਚੇ ਨੇਗੇ, ਪਤਾ ਹੀ ਹੁੰਦਾ ਗਾ ਆਪਾਂ ਨੂੰ, ਬੱਚਿਆਂ ਦਾ ਪਤਾ ਲੱਗ ਜਾਂਦਾ ਹੁੰਦਾ ਕਈ ਵਾਰੀ। ਚਲੋ ਮਾਂ-ਬਾਪ ਸਮਝਾਉਂਦਾ ਗਾ, ਨਹੀਂ ਬੱਚਿਆਂ ਨੂੰ ਉਸ ਦਾ ਪਤਾ ਲੱਗਦਾ, ਗਲਤੀ ਹੋ ਜਾਂਦੀ ਹੈ ਬੱਚਿਆਂ ਤੋਂ, ਪਰ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਵੀ ਜਾਂ ਕੋਈ ਭਜਾ ਕੇ ਲੈ ਗਿਆ ਜਾਂ ਕੋਈ। ਆਲਰੇਡੀ ਮੈਰਿਡ ਆ ਮੁੰਡਾ ਉਹ ਬਾਈ, ਮੈਰਿਡ ਆ, ਉਹਦੇ ਬੱਚੇ ਨੇਗੇ ਤੇ ਉਹ ਉਹਦਾ ਭਰਾ ਵੀ ਮੈਰਿਡ ਹੈਗਾ। ਅਸੀਂ ਉਹਦੇ ਭਰਾ ਦੇ ਇੱਥੇ ਈਵਨ ਕਿ ਉਹਦੇ ਭਰਾ ਦੀ ਜਿਹੜੀ ਮੈਸੇਜ ਹੈਗੀ, ਉਹ ਪਾਰਲਰ ਦਾ ਕੰਮ ਕਰਦੀ ਆ ਲਹਿਰੇ, ਉਹਦੀ ਛੇ ਦਿਨ ਤੋਂ ਦੁਕਾਨ ਬੰਦ ਹੈ ਵੀਰੇ। ਜਿੱਦੇ ਦੀ ਪੁੱਛ ਪੜਤਾਲ ਹੋ ਰਹੀ ਹੈ ਉੱਥੇ ਦੀ, ਅਸੀਂ ਪਤਾ ਕੀਤਾ ਸੀ, ਉਹਦੀ ਦੁਕਾਨ ਬੰਦ ਕਰਕੇ। ਉਹਨੂੰ ਦੁਕਾਨ ਬੰਦ ਕਰਨ ਦਾ ਕੀ ਡਰ ਹੈਗਾ? ਜੇ ਉਹ ਸੱਚੇ ਨੇ, ਉਹ ਮੁੰਡੇ ਨੂੰ ਕਹਿਣ ਵੀ ਤੂੰ ਦੱਸ ਕਿੱਥੇ ਆ ਕੁੜੀ, ਭੱਜਦਾ ਕਿਉਂ ਫਿਰਦਾ ਪਰਿਵਾਰ? ਵੀ ਸਾਨੂੰ ਸ਼ੱਕ ਹੈਗਾ ਵੀ ਇਹ ਕਿਸੇ ਤਕੜੇ ਲੀਡਰ ਦਾ ਫੋਨ ਆਇਆ ਹੋਇਆ, ਇਸ ਚੋਂ ਸਾਡੀ ਗੱਲ ਨਹੀਂ ਸੁਣ ਰਿਹਾ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ ਸਾਡੇ ਪੰਜਾਬ ਦਾ ਮਾਹੌਲ ਆ, ਜਿਹੜਾ ਕੋਈ ਕੋਈ ਬੰਦੇ ਨੂੰ ਮਾਰ ਕੇ ਜਾਂਦਾ, ਕੋਈ ਚੈਨ ਖੋ ਖੋਹ ਕੇ ਲੈ ਜਾਂਦਾ, ਕੋਈ ਕੁਛ ਹੋ ਜਾਂਦਾ। ਵੀ ਯਾਰ ਕੁੜੀਆਂ ਦਿਨ ਦਿਹਾੜੇ ਯਾਰ ਕੁੜੀਆਂ ਨੂੰ ਗਾਇਬ ਕੀਤਾ ਜਾਂਦਾ, ਕੋਈ ਸਾਡਾ ਕੋਈ ਸੁਣਵਾਈ ਦੀ ਨਹੀਂ ਕਰ ਰਿਹਾ। ਇਹ ਸਰਕਾਰ ਹੈ ਕੋਈ? ਇਹ ਇੰਨੀ ਇੰਨੀ ਗੂੰਗੀ ਬੋਲੀ ਸਰਕਾਰ ਹੈਗੀ
ਜਿਵੇਂ ਜਿਵੇਂ ਕਹਿੰਦੇ ਆ ਵੀ ਔਰਤਾਂ ਸੁਰੱਖਿਅਤ, ਲੱਗਦਾ ਵੀ ਔਰਤਾਂ ਸੁਰੱਖਿਅਤ ਨੇ ਜਿਹੜਾ ਕੁਝ ਵਾਪਰ ਰਿਹਾ?
ਵੀਰੇ, ਕੋਈ ਸੁਰੱਖਿਅਤ ਨਹੀਂ ਔਰਤਾਂ। ਤੁਸੀਂ ਦੇਖ ਲਓ ਕਿੰਨੀਆਂ ਕੁ ਔਰਤਾਂ ਸੁਰੱਖਿਅਤ ਨੇਗੀਆਂ ਹੈ। ਇੱਥੇ ਇੱਕ ਇੰਸਟਾਗ੍ਰਾਮ ਵਾਲੇ ਨੇ ਤਾਂ ਇਹ ਚੱਕ ਚੱਕ ਕੇ ਉਹਦੀਆਂ ਤਾਂ ਉਹਨਾਂ ਨੂੰ ਤਾਂ ਦੋਸ਼ੀਆਂ ਨੂੰ ਤਾਂ ਇਹ ਪਰਚੇ ਦਰਜ ਕਰੀ ਜਾਂਦੇ ਨੇ। ਇੱਥੇ ਵੱਡੇ ਵੱਡੇ ਮੂਸੇ ਵਾਲੇ ਵਰਗੇ ਕਤਲ ਹੋ ਗਏ, ਕਿਸੇ ਨੇ ਕੋਈ ਸੁਣਵਾਈ ਕਰੀ ਹੈ ਸਰਕਾਰ ਨੇ? ਤੇ ਹੁਣ ਸਾਨੂੰ ਜਦੋਂ ਐਡੇ ਐਡੇ ਬੰਦਿਆਂ ਨੂੰ ਨਹੀਂ ਇਨਸਾਫ ਮਿਲਿਆ, ਸਾਨੂੰ ਇਹ ਪ੍ਰਸ਼ਾਸਨ ਕਿੱਥੋਂ ਇਨਸਾਫ ਦੇ ਦੂਗਾ ਬਾਈ? ਸਾਨੂੰ ਤਾਂ ਇਹੀ ਹੈਗਾ ਵੀ ਹੁਣ ਜੇ ਐਸ ਐਚ ਓ ਸਾਡੀ ਗੱਲ ਸੁਣਦਾ ਠੀਕ ਆ, ਨਹੀਂ ਅਸੀਂ ਧਰਨੇ ਨੂੰ ਹੋਰ ਵੱਡੀ ਰੂਪ ਰੇਖਾ 'ਚ ਲੈ ਕੇ ਜਾਵਾਂਗੇ।
ਇਹੀ ਇਹੀ ਗੱਲਬਾਤ ਆ ਬਈ। ਕਿੰਨਾ ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ ਇੱਥੇ?
ਬਾਈ ਜੀ, ਸਾਨੂੰ ਲਗਭਗ ਹੁਣ ਤਿੰਨ ਚਾਰ ਦਿਨਾਂ ਤੋਂ ਆ ਰਹੇ ਹਾਂ, ਲਗਾਤਾਰ ਹੀ ਆ ਰਹੇ ਹਾਂ। ਜਿਹੜਾ ਪਹਿਲਾਂ ਪਰਿਵਾਰ ਸੀ ਜਿਹੜਾ ਉਹ ਆਪਣੇ ਲੈਵਲ ਤੇ ਹਨਾ ਭਾਲ ਕਰ ਰਿਹਾ ਸੀ ਕੁੜੀ ਦੀ। ਚਲੋ ਸਾਰਿਆਂ ਦੇ ਧੀਏ ਭੈਣ ਗਲਤੀ ਕਰਦੇ ਆ ਹਨਾ, ਤੇ ਪਰਿਵਾਰ ਨੂੰ ਵੀ ਇਹ ਲੱਗਿਆ ਵੀ ਹੋ ਸਕਦਾ ਵੀ ਚਲੋ ਇੱਧਰ ਉੱਧਰ ਗਈ। ਉਹਨਾਂ ਨੇ ਸਾਰੀ ਆਪਣੀ ਰਿਸ਼ਤੇਦਾਰੀਆਂ 'ਚ ਸਾਰੇ ਕਿਤੇ ਪਤਾ ਪੜਤਾਲ ਕੀਤੀ। ਉਸ ਤੋਂ ਬਾਅਦ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਵੀ ਮਤਲਬ ਉਹਨਾਂ ਨੇ ਦੱਸਿਆ, ਤੇ ਇਹ ਹੁਣ ਘੁੰਮਣ ਘੇਰੀਆਂ 'ਚ ਪਾ ਰਹੇ ਨੇ। ਕਦੇ ਕਹਿੰਦੇ ਨੇ ਪਟਿਆਲੇ ਦਾ ਕੇਸ ਹੈ ਜੀ, ਕਦੇ ਕਹਿੰਦੇ ਨੇ ਮੋਹਾਲੀ ਦਾ ਕੇਸ ਹੈ। ਠੀਕ ਆ, ਚਾਰ ਪੰਜ ਦਿਨ ਤੋਂ ਅਸੀਂ ਇਹਨਾਂ ਦੇ ਪਿੱਛੇ ਪੈ ਰਹੇ ਹਾਂ, ਕਹਿ ਰਹੇ ਹਾਂ, ਬਾਰ-ਬਾਰ ਆ ਰਹੇ ਹਾਂ। ਅੱਜ ਅਸੀਂ ਪੂਰਾ ਪਿੰਡ ਮਤਲਬ ਮੋਤਬਾਰ ਬੰਦੇ ਪਿੰਡ ਦੇ ਸਾਰਿਆਂ ਨੂੰ ਲੈ ਕੇ ਆਏ ਹਾਂ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਪੰਜਾਬ ਪੁਲਿਸ ਦੇ ਵਿੱਚ, ਸਾਨੂੰ ਮਤਲਬ ਕੋਈ ਵੀ ਕਿਸ ਤਰ੍ਹਾਂ ਦਾ ਇਨਸਾਫ ਨਹੀਂ ਮਿਲ ਰਿਹਾ।
ਠੀਕ ਹੈ, ਅਸੀਂ ਐਸਐਚਓ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਜਿੱਦਾਂ ਦਾ ਵੀ ਹੈ, ਕਿਸੇ ਵੀ ਹਾਲਤ ਦੇ ਵਿੱਚ ਕੁੜੀ ਹੈ, ਉਹਦਾ ਸਾਨੂੰ ਪਤਾ ਦਿੱਤਾ ਜਾਵੇ। ਕੋਈ ਉਹਦੀ ਡੈਥ ਹੋ ਗਈ ਹੈ, ਉਹ ਸਾਨੂੰ ਇੱਥੋਂ ਮਤਲਬ ਸਾਡੇ ਛੱਡ ਕੇ ਚਲੀ ਗਈ ਹੈ ਨਾ, ਕਿੱਦਾਂ ਦਾ ਵੀ ਜੋ ਵੀ ਹੈ, ਉਹ ਸਾਨੂੰ ਛੱਡ ਪਹੁੰਚਦਾ ਕਰੇ ਸਾਡੇ ਤੱਕ।
ਬਾਪੂ ਜੀ, ਕੀ ਮਸਲਾ ਕੀ ਲੱਗਦਾ ਵੀ ਲੜਕੀ ਹੈ ਕਿੱਥੇ ਆ? ਤੁਹਾਨੂੰ ਕੀ ਲੱਗਦਾ ਹੁਣ ਤੱਕ ਦੇ ਸਾਰੇ?
ਸਾਨੂੰ ਜੀ ਮਸਲਾ ਜਿਹੜਾ ਲੱਗਦਾ ਹੈਗਾ, ਲੜਕੀ ਜੇ ਤਾਂ ਉਹ ਮੁੰਡਾ ਘਰੇ ਲੈ ਜਾਂਦਾ ਸੀ ਫੇਰ ਤਾਂ ਉਹਦਾ ਪਰਿਵਾਰ ਮਗਰ ਪੈਂਦਾ ਹੈ ਘਰ ਦੇ, ਜੇ ਕਿਤੇ ਹੋਰ ਲੈ ਜਾਂਦਾ ਤੇ ਉਹਦੇ ਖਾਣ ਨੂੰ ਨਹੀਂ ਸੀ ਕੁਛ।
ਜੀ
ਸਾਨੂੰ ਤਾਂ ਮਸਲਾ ਇਹ ਲੱਗਦਾ ਵੀ ਲੜਕੀ ਉਹਨੇ ਖਤਮ ਕਰਤੀ।
ਖਤਮ ਕਰਤੀ ਹੈ।
ਹਾਂ, ਲੜਕੀ ਖਤਮ ਕਰਤੀ। ਜੇ ਘਰੇ ਜਾਂਦਾ ਸੀ ਘਰ ਦੇ ਮਗਰ ਪੈਂਦੇ, ਤੇ ਜਦੋਂ ਵਿਆਹਿਆ ਹੋਇਆ ਬੱਚੇ ਹੈਗੇ ਨੇ, ਜੇ ਕਿਧਰੇ ਹੋਰ ਜਾਂਦਾ ਸੀ ਖਾਣ ਨੂੰ ਨਹੀਂ ਕੁਛ। ਉਹ ਕੁੜੀ ਤੋਂ ਖਹਿੜਾ ਛਡਾਉਣ ਦੇ ਮਾਰੇ ਨੇ ਕੁੜੀ ਨੇ ਖਤਮ ਕਰਤੀ।
ਕਿਉਂਕਿ ਕਹਿੰਦੇ ਕੁੱਟਮਾਰ ਵੀ ਕਰਦਾ ਸੀ ਪਹਿਲਾਂ।
ਕੁੱਟਮਾਰ ਵੀ ਕਰਦਾ ਸੀ, ਸਾਰਾ ਕੁਛ ਕਰਦਾ ਸੀ। ਕਈ ਸਾਲ ਦੀ ਗੱਲ ਹੋ ਗਈ, ਪਤਾ ਨਹੀਂ ਲੱਗਿਆ ਘਰੇ ਹੋਈ। ਜਦੋਂ ਹੁਣ ਪਤਾ ਲੱਗਿਆਗਾ ਬਾਗੀ ਕੁੜੀ। ਹੁਣ ਮਸਲਾ ਇਹੀ ਹੈ ਵੀ ਸਾਰਿਆਂ ਨੂੰ ਸਾਨੂੰ ਤਾਂ ਇਹੀ ਵਹਿਮ ਹੈ ਵੀ ਕੁੜੀ ਇਹਨੇ ਖਤਮ ਕਰਤੀ।
ਹੂੰ ਉਹ ਲੜਕ ਬੰਦਾ ਕਿੱਥੇ ਹੁਣ ਜਿਹੜਾ ਉਹ ਉਹ ਪਤਾ ਨਹੀਂ ਕਿਸੇ ਨੂੰ ਕੁਛ?
ਬੰਦਾ ਲੁਕਿਆ ਹੋਇਆ ਜੀ, ਨਾ ਕੋਈ ਪਤਾ ਨਹੀਂ, ਨਾ ਘਰੇ ਜਾਂਦਾ ਉਹਦੇ।
ਹੂੰ
ਤੇ ਐਸ ਐਚ ਓ ਨੂੰ ਮਿਲ ਕੇ ਗਏ।
ਅੱਛਾ
ਹਾਂ, ਅਸੀਂ ਕਹਾਂ ਹੁਣ ਕੀ ਕੀ ਬੋਲੇ, ਪੈਸੇ ਵੀ ਦਿੱਤੇ ਨੇ ਇਹਨੂੰ। ਐਸ ਐਚ ਓ ਨੂੰ ਮਿਲ ਕੇ ਗਿਆ ਬੰਦਾ ਐਸ ਐਚ ਓ ਨੂੰ।
ਅੱਛਾ, ਐਸਐਚਓ ਨੂੰ ਬੰਦਾ ਮਿਲ ਕੇ ਗਿਆ ਉਹ? ਠੀਕ ਹੈ।
ਹਾਂ, ਮਿਲ ਕੇ ਗਿਆ ਐਸ ਐਚ ਓ ਨੂੰ ਬੰਦਾ, ਇਹਨੇ ਕੋਈ ਗੱਲ ਨਹੀਂ ਕਰੀ,
ਹਾਂ, ਫਿਰ ਜਾਣਕਾਰੀ ਦਿੱਤੀ ਤੁਹਾਨੂੰ ਪੁਲਿਸ ਨੇ ਕੋਈ ਕਿ ਕੁੜੀ ਕਿੱਥੇ ਹੈ? ਉਹਨੇ ਕੋਈ ਦੱਸਿਆ ਹੋਵੇ ਉਹਨਾਂ ਨੂੰ? ਪੁਲਿਸ
ਦੱਸਿਆ ਹੀ ਨਹੀਂ ਕੁਛ। ਕੀ ਪਤਾ, ਮੈਂ ਤਾਂ ਜਦੋਂ ਗੱਲਾਂ ਸੁਣੀਆਂ ਨੇ ਵੀ ਐਸ ਐਚ ਓ ਨੂੰ ਮਿਲ ਕੇ ਗਏ।
ਮਿਲ ਕੇ ਗਿਆ ਐਸਐਚਓ, ਤੁਹਾਨੂੰ ਤਾਂ ਲੱਗਦਾ ਵੀ ਕਾਰਵਾਈ ਤਾਂ ਨਹੀਂ ਹੋ ਰਹੀ।
ਹਾਂ, ਸਾਰੇ ਲੋਕ ਕਹਿੰਦੇ ਨੇ ਮਿਲ ਕੇ ਗਏ। ਕਾਰਵਾਈ ਤਾਂ ਨਹੀਂ ਹੋ ਰਹੀ। ਉਹ ਕਿਸੇ ਵੱਡੇ ਲੀਡਰ ਦਾ ਹੱਥ ਹੈ ਜੀ ਮਗਰ ਉਹਦੇ, ਕਿਸੇ ਚੰਗੇ ਲੀਡਰ ਦਾ ਹੱਥ ਹੈ ਉਹਦੇ ਮਗਰ। ਇੱਕ ਪਾਸੇ ਤਾਂ ਇਮਾਨਦਾਰ ਕਹਾਉਂਦੀ ਹੈ ਸਰਕਾਰ, ਇੱਕ ਪਾਸੇ ਕੀ ਕੁੱਤਪਣੇ ਕਰਾਈ ਜਾਂਦੇ ਨੇ। ਸਾਰਾ ਪਤਾ ਲੱਗ ਰਿਹਾ ਵੀ ਕਿਹੜੇ ਲੀਡਰ ਦਾ ਹੱਥ ਹੈ।
ਜੀ।
ਹੁਣ ਨਾਂ ਨਾ ਧਰੀਏ, ਪੂਰੇ ਤਕੜੇ ਲੀਡਰ ਦਾ ਹੱਥ ਹੈ।
ਬਈ ਇਹ ਕਿਵੇਂ ਕਹਿੰਦੇ ਕਿ ਮਿਲ ਕੇ ਗਏ ਐਸਐਚਓ ਨੂੰ ਬੰਦਾ ਉਹ?
ਬਈ ਇਹਨਾਂ ਨੇ ਬੁਲਾਇਆ ਸੀਗਾ, ਬੰਦਾ ਮਿਲ ਕੇ ਗਿਆ ਹੈਗਾ, ਤੇ ਉਦਣ ਹੀ ਬੰਦੇ ਨੂੰ ਅਰੈਸਟ ਕਿਉਂ ਨਹੀਂ ਪਾਈ ਐਸਐਚਓ ਨੇ?
ਨਾਲ ਸਰਪੰਚ ਸੀ ਉਸ ਪਿੰਡ ਦਾ,
ਜਦੋਂ ਜਦੋਂ ਪਿੰਡ ਵਾਲੇ ਆ ਰਹੇ ਨੇ, ਪੰਚਾਇਤ ਆ ਰਹੀ ਹੈਗੀ, ਸਾਰੇ ਆਈ ਜਾਂਦੇ ਨੇ, ਉਹਦੇ ਫਿਰ ਬੰਦੇ ਨੂੰ ਬਿਠਾਉਂਦੇ ਨਾ ਉਰੇ ਫੜ ਕੇ। ਇਹ ਨਾ ਮਿਲ ਕੇ ਗਿਆ ਹੈਗਾ, ਸਾਨੂੰ ਕੀ ਪਤਾ ਬਈ ਮਿਲ ਕੇ ਕੀ ਗੱਲ ਕਰ।
ਮਤਲਬ ਉਹਨੂੰ ਐਂ ਤੋਰਤਾ ਬਿਨਾਂ ਕੁਝ।
ਐਂ ਤੋਰਤਾ ਬਾਈ, ਇਹਨਾਂ ਨੇ ਕੋਈ ਪਹਿਲਾਂ ਪੁੱਛ ਪੜਤਾਲ ਨਹੀਂ ਕੀਤੀ। ਇਹ ਯਾਰ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੀ ਕੁੜੀ ਬਈ ਸਾਨੂੰ ਲੱਭ ਨਹੀਂ ਰਹੀ, ਬੰਦੇ ਨੂੰ ਐਸਐਚਓ ਮਿਲ ਕੇ ਉਰੋਂ ਤੋਰ ਦਿੰਦਾ, ਅਸੀਂ ਧਰਨੇ ਲਾਈ ਜਾਂਦੇ ਹਾਂ। ਬੰਦਾ ਯਾਰ ਇਹ ਪ੍ਰਸ਼ਾਸਨ ਕੀ ਨਹੀਂ ਪਤਾ ਕਰ ਸਕਦਾ ਬਾਈ, ਕੀ ਨਹੀਂ ਅੱਜ ਕੱਲ੍ਹ ਪਤਾ ਲੱਗਦਾ ਹੈਗਾ ਬੰਦਿਆਂ ਨੂੰ, ਹੋਰ ਚੋਰਾਂ ਨੂੰ ਕਿੱਥੋਂ ਦੀ ਕਿੱਥੋਂ ਫੜ ਲਿਆਉਂਦੇ ਨੇ ਹਨਾ। ਨਸ਼ੇ ਵਾਲਾ ਤਾਂ ਜ਼ਰੂਰ ਪਤਾ ਲੱਗ ਜਾਂਦਾ ਕਿ ਇਹਦੇ ਜਾਲੀ ਵੀ ਪਰਚੇ ਪੈ ਜਾਂਦੇ ਨੇ ਇਹਦੇ ਤਰ ਤਰ ਗੋਲੀਆਂ ਆ। ਯਾਰ ਸਾਡੇ ਬੰਦਾ ਇਹਨਾਂ ਦੇ ਸਰੇਆਮ ਮਿਲ ਕੇ ਗਿਆ, ਉਹਨੂੰ ਫੜਿਆ ਕਿਉਂ ਨਹੀਂ ਬਈ ਉਹਦੇ ਐਸਐਚਓ ਨੇ? ਉਰੇ ਅਰੈਸਟ ਪਾਉਂਦੇ ਉਹਦੀ, ਉਹਨੂੰ ਫੜਦੇ, ਉਹਨੂੰ ਟੌਰਚਰ ਕਰਦੇ, ਸਾਨੂੰ ਉਹ ਦੱਸਦਾ, ਫਿਰ ਉਹ ਦੱਸਦਾ ਬਈ ਕੁੜੀ ਕਿੱਥੇ ਹੈਗੀ, ਫਿਰ ਦੱਸਦਾ।
ਇਹਨੂੰ ਬਿਠਾ ਕੇ ਮੋੜ ਦਿੰਦੇ ਤੇ ਕੁੜੀ ਵਾਲਿਆਂ ਨੂੰ ਬਿਠਾ ਕੇ ਮੋੜ ਦਿੰਦੇ ਤੇ ਵੀ ਤੁਹਾਨੂੰ ਅਸੀਂ ਫੜ ਕੇ ਐਂ ਕਰਾਂ ਬਾਹ ਕਰਾਂਗੇ, ਰਪਟ ਲਿਖੀ ਨਹੀਂ। ਜੋ ਬਿਠਾ ਕੇ ਮੋੜ ਦਿੰਦੇ ਉਹਨੂੰ ਪਿੱਛੋਂ ਬੁਲਾ ਲੈਂਦੇ ਤੇ
ਇਹ ਕੀ ਲੱਗਦਾ ਜਾਣਬੁੱਝ ਕੇ ਲੰਮਾ ਪਾ ਰਹੇ ਆ ਕਿ ਹੌਲੀ ਹੌਲੀ ਜਿਹੜਾ ਢਾਲਾ ਹੋ ਜਾਵੇਗਾ?
ਬਸ ਜੀ ਜੋ ਮਰਜ਼ੀ ਪੁੱਛ ਲਓ, ਕੁਛ ਹਾਜ਼ਮ ਕਰਦਾ ਹੋਵੇ ਜਾਂ ਕਿਸੇ ਲੀਡਰ ਦਾ ਪ੍ਰੈਸ਼ਰ ਹੈ, ਇਹ ਮਰਜ਼ੀ ਪੁੱਛ ਲਓ।
ਪਰ ਲੜਕੀ ਜਾਣਕਾਰੀ ਕੋਈ ਨਹੀਂ ਮਿਲੀ ਹਾਲੇ ਤੱਕ।
ਲੜਕੀ ਜਾਣਕਾਰੀ ਕੋਈ ਨਹੀਂ, ਸਾਨੂੰ ਲੜਕੀ ਚਾਹੀਦੀ ਹੈ ਬਸ, ਉਸ ਤੋਂ ਬਾਅਦ ਜੋ ਮਰਜ਼ੀ ਹੈ ਲੜਕੀ ਮਿਲ ਜੇ।
ਅੱਛਾ ਬਾ- ਬਾਈ, ਜਿਵੇਂ ਕਹਿੰਦੇ ਕਿ ਨਹਿਰ ਤੇ ਆਖਰੀ ਲੋਕੇਸ਼ਨ ਆਉਂਦੀ ਹੈ, ਉੱਥੇ ਜਾ ਕੇ ਪਤਾ ਕੀਤਾ ਕਿਸੇ ਨੇ ਨਹਿਰ ਨੂਰ ਕੋਲ ਜਾ ਕੇ?
ਆਹ ਚੀਜ਼।
ਹਾਂਜੀ ਹਾਂਜੀ ਇਹ ਪ੍ਰਸ਼ਾਸਨ ਇਹ ਇਹ ਜਿਹੜਾ ਆਪਣਾ ਮਸਲਾ ਇਹ ਪਿੰਡ ਵੀਰੋਂ ਕਹਿੰਦਾ ਗਾ, ਇਹ ਸਾਡਾ ਜਿਹੜਾ ਦੋਸਤ ਹੈਗਾ ਇਹੀ ਦੱਸਦਾ ਗਾ ਵੀ ਇਹ ਸਾਨੂੰ ਇਹ ਮਿਲਿਆ ਗਾ ਜੀ, ਦੱਸਿਆ ਗਿਆ ਗਾ ਵੀ ਜਿਹੜੀ ਆਖਰੀ ਲੋਕੇਸ਼ਨ ਹੈਗੀ ਲੜਕੀ ਦੀ ਤੇ ਲੜਕੇ ਦੀ ਲੋਕੇਸ਼ਨ ਉਹ ਉੱਥੋਂ ਦੀ ਨਹਿਰ ਦੀ ਆਉਂਦੀ ਹੈਗੀ, ਤੇ ਉੱਥੇ ਨਹਿਰ ਦੇ ਵਿੱਚ ਆਖਰੀ ਲੋਕੇਸ਼ਨ ਆਉਂਦੀ ਆ ਵੀ ਜਿੱਥੋਂ ਤੱਕ ਇਹਨਾਂ ਦਾ ਸ਼ੱਕ ਸੁਦਾ ਉਸੇ ਤੇ ਹੀ ਜਾਂਦਾ ਗਾ।
ਹੂੰ ਕਿਉਂਕਿ ਲੜਕਾ ਹੈਗਾ, ਲੜਕੀ ਮਿਲੀ ਨਹੀਂ।
ਲੜਕੀ ਮਿਲੀ ਨਹੀਂ, ਲੜਕੀ ਲਾਪਤਾ ਗਈ ਤੇ ਮੈਸੇਜ ਕਹਿੰਦੇ ਨੇ ਆਉਂਦਾ ਵੀ ਮੈਂ ਕਿਸੇ ਯੂਪੀ ਦੇ ਮੁੰਡੇ ਨਾਲ ਵਿਆਹ ਕਰਾ ਕੇ ਮੈਂ ਚੱਲੀ ਜਾਨੀ ਹੈਗੀ। ਹਾਲਾਂਕਿ ਪਹਿਲਾਂ ਉਹ ਕੁੜੀ ਕਹਿੰਦੇ ਜੋਬ ਕਰਦੀ ਆ, ਪਰ ਪਹਿਲਾਂ ਕਦੇ ਦਿੱਕਤ ਨਹੀਂ ਆਈ, ਪਰ ਪਰ ਪਰਿਵਾਰ ਇਸ ਗੱਲੋਂ ਬਹੁਤ ਜ਼ਿਆਦਾ ਮਤਲਬ ਦੁਖੀ ਆ। ਪਰਿਵਾਰ ਨੇ ਆਪਣੀ ਗੱਲ ਦੱਸੀ ਨਹੀਂ ਹੈਗੀ, ਘੱਟੋ ਘੱਟ ਮਹੀਨਾ ਸਵਾ ਮਹੀਨੇ ਦੀ ਇਹ ਗੱਲ ਹੋ ਗਈ। ਕਿਉਂ ਪਹਿਲਾਂ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹੁੰਦੇ ਆ, ਇੱਜ਼ਤਾਂ ਦਾ ਖਿਆਲ ਸਭ ਨੂੰ ਹੁੰਦਾ ਗਾ, ਹਰ ਇੱਕ ਬੰਦਾ ਆਪਣੀ ਇੱਜ਼ਤ ਲੁਕਾਉਂਦਾ ਹੁੰਦਾ ਗਾ। ਪਰ ਜਦੋਂ ਹੁਣ ਸਿਰ ਉੱਤੋਂ ਦੀ ਪਾਣੀ ਟੱਪ ਗਿਆ, ਜਦੋਂ ਕੁੜੀ ਨਾਲ ਗੱਲਬਾਤ ਹੋਣੋਂ ਹਟ ਗਈ ਸਾਡੇ ਇਸ ਦੋਸਤ ਦੀ, ਮਿੱਤਰ ਦੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਇੱਥੇ ਥਾਣਿਆਂ ਦੇ ਵਿੱਚ ਚੱਕਰ ਕੱਟਣੇ ਸ਼ੁਰੂ ਕੀਤੇ, ਪਰ ਪਰ ਇਹਨਾਂ ਨੂੰ ਕੋਈ ਜਿਹੜਾ ਕੁਛ ਰਾਹ ਨਜ਼ਰ ਨਾ ਆਇਆ, ਤਾਂ ਫਿਰ ਇਹਨਾਂ ਨੇ ਪਿੰਡ ਦੇ ਮੋਤਬਰ ਬੰਦਿਆਂ ਕੋਲੇ ਤੇ ਕੁਛ ਦੋਸਤਾਂ ਮਿੱਤਰਾਂ ਕੋਲੇ ਜੋ ਗੱਲਬਾਤ ਕੀਤੀ, ਜਿਸ ਦਾ ਕਿ ਸਾਨੂੰ ਵੀ ਕੱਲ੍ਹ ਪਤਾ ਲੱਗਿਆ ਗਾ ਵੀ ਸਾਡੇ ਨਾਲ ਆਹ ਕਹਾਣੀ ਐ ਵਾਪਰ ਰਹੀ ਆ ਤੇ ਸਾਡੀ ਭੈਣ ਜਿਹੜੀ ਲਾਪਤਾ ਗਈ, ਤੇ ਜਿਸ ਦੇ ਵਿੱਚ ਮਤਲਬ ਮੁੰਡੇ ਦੀ ਉੱਥੋਂ ਲੋਕੇਸ਼ਨ ਚੱਕੀ ਗਈ ਹੈ ਨਾਲ, ਪਰ ਜਿਹੜਾ ਇੱਥੋਂ ਦਾ ਐਸ ਐਚ ਓ ਜਗਦੇਵ ਸਿੰਘ ਜੋਗਾ ਰੱਲਾ, ਉਹ ਇੱਥੋਂ ਵੀ ਸਾਡੀ ਕਾਰਵਾਈ ਹੈ ਜਿਹੜੀ ਉਹ ਅੱਗੇ ਨਹੀਂ ਵਧਾ ਰਿਹਾ, ਸਾਡੀ ਗੱਲਬਾਤ ਨਹੀਂ ਸੁਣ ਰਿਹਾ। ਤੇ ਜਦੋਂ ਵੀ ਉਹ ਕਹਿੰਦੇ ਅਸੀਂ ਇੱਥੇ ਆਉਂਦੇ ਆਂਗੇ, ਸਾਨੂੰ ਕਹਿੰਦਾ ਵੀ ਜਿੱਥੋਂ ਦਾ ਇਹ ਉਹ ਨਹਿਰ ਆ ਉੱਥੇ ਜਾ ਕੇ ਉੱਥੋਂ ਮੁਹਾਲੀ ਦਾ ਮਸਲਾ ਗਾ, ਉੱਥੇ ਜਾ ਕੇ ਤੁਸੀਂ ਕੰਪਲੇਂਟ ਦਰਜ ਕਰਾਓ, ਐਂ ਕਰੋ। ਕਿਉਂਕਿ ਗਰੀਬ ਪਰਿਵਾਰ ਆ, ਸਾਰੇ ਹੀ ਪਰਿਵਾਰ ਤੁਹਾਨੂੰ ਪਤਾ ਹੁਣ ਝੋਨੇ ਦਾ ਸੀਜ਼ਨ ਚੱਲਦਾ ਗਾ, ਕੰਮ ਧੰਦੇ ਵਾਲੇ ਨੇ ਆ ਸਾਰੇ, ਕਿੰਨੇ ਤੁਸੀਂ ਜਾਂ ਦੇਖ ਸਕਦੇ ਹੋ ਬੈਠੇ ਨੇ ਭੁੱਖੇ ਤੇ ਹੈ ਧੁੱਪ ਦੇ ਵਿੱਚ। ਤੇ ਪਰ ਇੱਥੋਂ ਦਾ ਜਿਹੜਾ ਐਸ ਐਚ ਓ ਜਗਦੇਵ ਸਿੰਘ ਜੋਗਾ ਰੱਲਾ, ਉਹ ਬਿਲਕੁਲ ਵੀ ਕਾਰਵਾਈ ਕਰਨ ਦੇ ਵਿੱਚ ਕੋਤਾਹੀ ਵਰਤ ਰਿਹਾ ਗਾ, ਕਾਰਵਾਈ ਨਹੀਂ ਕਰ ਰਿਹਾ। ਉਹ ਧਮਕੀ ਵੀ ਦੇ ਰਿਹਾ ਗਾ ਇਸ ਤਰ੍ਹਾਂ ਦੀ, ਕਹਿੰਦੇ ਵੀ ਮੇਰਾ ਇੱਥੇ ਮਸਲਾ ਨਹੀਂ, ਤੁਸੀਂ ਇੱਥੇ ਬੈਠੇ ਕਿਉਂ ਹੋ?
ਧਮਕੀ ਦੇ ਕੇ ਕਿਉਂ ਬੈਠੇ ਉੱਥੇ, ਵੀ ਕਿਉਂ ਬੈਠੇ ਹੋ,
ਅੱਛਾ ਅੱਛਾ ਬਾਈ,
ਹਾਂਜੀ।
ਧਮਕੀ ਦੇ ਕੇ ਗਏ।
ਜਿਵੇਂ ਤੁਸੀਂ ਇੱਕ ਮੈਸੇਜ ਆਉਂਦਾ ਇੱਕ ਕਿ ਜਿਵੇਂ ਯੂਪੀ ਦੇ ਲੜਕੇ ਨਾਲ ਚੱਲੀ ਆ, ਉਦਾਂ ਦੀ ਕੋਈ ਗੱਲਬਾਤ ਸੀਗੀ ਯੂਪੀ ਦਾ ਕੋਈ ਮੁੰਡਾ ਜਾਂ ਕਿੱਦਾਂ ਦੀ?
ਹਾਂਜੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਹਸਪਤਾਲ 'ਚੋਂ ਹੀ ਪਤਾ ਕਰ ਲਿਆ ਵੀ ਕੋਈ ਐਂ ਦਾ ਮੁੰਡਾ ਹੈਗਾ ਸੀ ਜਿਹੜਾ ਵੀ ਉਧਰ ਛੁੱਟੀ ਲੈ ਕੇ ਗਿਆ ਹੋਵੇ ਜਾਂ ਮੁੰਡਾ, ਤੇ ਉਹ ਕਹਿੰਦੇ ਵੀ ਉੱਥੇ ਤਾਂ ਕੋਈ ਯੂਪੀ ਦਾ ਮੁੰਡਾ ਹੀ ਨਹੀਂ ਹੈਗਾ। ਇਹ ਮਤਲਬ ਇਹਦਾ
ਹੂੰ ਆਖਰੀ ਵਾਰ ਲੜਕੀ ਤੁਹਾਡੀ ਕਦੋਂ ਜਾਂਦੀ ਹਸਪਤਾਲ ਚੋਂ, ਕੀ ਦੱਸਿਆ ਉੱਥੋਂ ਦੇ?
ਆਖਰੀ ਵਾਰ ਮਤਲਬ ਸੱਤ ਤਰੀਕ ਨੂੰ ਗਈ ਹੈ ਜੀ ਉਹ।
ਹੂੰ
ਹਾਂਜੀ, ਸੱਤ ਤਰੀਕ ਨੂੰ ਗਈ ਹੈ ਤੇ ਅੱਠ ਤਰੀਕ ਨੂੰ ਸਾਡੀ ਗੱਲ ਹੁੰਦੀ ਹੈਗੀ।
ਹੂੰ
ਹਾਂਜੀ, ਉੱਥੇ ਸੱਤ ਤਰੀਕ ਨੂੰ ਛੁੱਟੀ ਲੈਤੀ ਹੈਗੀ।
ਠੀਕ ਹੈ, ਛੁੱਟੀ ਲੈਤੀ ਹੈ।
ਹਾਂਜੀ ਸਰ। ਹਾਂਜੀ।
ਹਾਂ, ਉਸ ਤੋਂ ਬਾਅਦ ਹਜੇ ਤੱਕ ਕੋਈ ਖਬਰ ਨਹੀਂ ਹੈਗੀ।
ਨਹੀਂ, ਅਜੇ ਤੱਕ ਕੋਈ ਖਬਰ ਨਹੀਂ। ਹਾਂਜੀ।
ਜੀ, ਤਾਂ ਗੱਲ ਅ, ਮਾਤਾ ਕੌਣ ਨੇ ਉਹਨਾਂ ਦੇ?
ਮਾਤਾ ਬੈਠੀ ਇੱਧਰ ਕਰ ਮੂੰਹ ਕਰ।
ਜੀ, ਕੋਈ ਗੱਲ ਨਹੀਂ, ਉਧਰ ਚੱਲ ਜਾ ਤੂੰ, ਉਧਰ ਭੂਆ ਨਾਲ ਕੋਈ ਗੱਲ ਨਹੀਂ।
ਅਸੀਂ ਚੱਲ ਦੋ ਗੱਲਾਂ ਹੀ ਦੱਸਦੇ, ਕੋਈ ਗੱਲ ਨਹੀਂ,
ਰੋਲ ਰੋਲ।
ਜਿੰਨੀਆਂ ਕੁ ਬਾਈ ਗੱਲਾਂ ਪੁੱਛੂ ਦੱਸੂਗਾ ਉਹਨੂੰ ਨਹੀਂ ਦੱਸ।
ਮਾਤਾ ਜੀ, ਤੁਹਾਡੀ ਗੱਲਬਾਤ ਹੁੰਦੀ ਹੈ ਲੜਕੀ ਨਾਲ ਆਖਰੀ ਵਾਰ ਕਦੋਂ ਹੁੰਦੀ ਹੈ ਜੀ?
ਅੱਠ ਤਰੀਕ ਨੂੰ ਆਈ ਆ ਜੀ, ਸੱਤ।
ਜੀ, ਤੁਸੀਂ ਦੱਸੋ ਕੀ?
ਭੂਆ ਜੀ ਨੇ, ਭੂਆ ਜੀ ਨੇ।